ਇੱਕ ਸਿੱਖ ਲੜਕੀ ਅੰਮ੍ਰਿਤਧਾਰੀ ਨੂੰ ਕਕਾਰ ਪਾਏ ਹੋਣ ਕਰਕੇ ਉਸ ਦਾ ਪੇਪਰ ਵਿੱਚ ਦਾਖਲ ਨਾ ਹੋਣ ਤੇ ਬੀਬੀ ਜਗੀਰ ਕੌਰ ਵੱਲੋਂ ਸ਼ਬਦਾ ਵਿੱਚ ਨਖੇਦੀ ਕੀਤੀ ਗਈ ਅੰਮ੍ਰਿਤਪਾਲ ਸਿੰਘ ਬਾਜ਼ਵਾਦੀ ਰਿਪੋਰਟ ਪੁਲਾਥ ਪਿਛਲੇ ਦਿਨਾਂ ਚ ਰਾਜਸਥਾਨ ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਇਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ دکھ اس ویلے بھی لگیا جدو پیپا نے آپ بی پہلا پوچھیا کہ دسو جی میں اندر جانا ٹیسٹ دین اور ایک کنٹا پہلا ہوتے پہنچ گئی کہ میرے کوئی کسے قسم کی کوئی شرط پوری تھی نہیں کرنے والی اس ویلے سب نے کہا کہ نہیں جدو اندر جان لگی انہیں نے روک لا دی بڑا افسوس ہے کہ وار بار گلا کیوں ہوں گرساں واسطے کیوں یہ سارے اس طرح دیا ہدایت جاری کی ج ਕੀ ਇਹ ਉਹ ਸਿੱਖ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨ ਨਾ ਪਾਈ। ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਟਾ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਆ ਉਸ ਵੇਲੇ ਸਿੱਖ ਨਜ਼ਰ ਨਹੀਂ ਹੁੰਦੇ। ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਹਾਂ। ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਔਰ ਇਹ ਕਕਾਰ ਜਿਹੜੇ ਹੈ ਗੁਰੂ ਸਾਹਿਬ ਜੀ ਦੀ ਮੋਹ ਹੈ। ਗੁਰੂ ਸਾਹਿਬ ਨੇ ਸੰਕਲਪਤੇ ਹੋਏ ਹੈ ਔਰ ਸਿੱਖ ਜਿਹੜਾ ਇਹ ਤੋਂ ਬਿਨਾ ਅਧੂਰਾ ਹੈ। ਸਿੱਖ ਇਹ ਜਾਨੋ ਪਿਆਰੇ ਆਪਣੇ ਕਕਾਰ ਸੰਬੰਧ ਹੈ ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ ਭਾਵੇਂ ਬਾਅਦ ਵਿੱਚ ਕੋਰਟਾਂ ਵਿੱਚ ਜਾਣਾ ਪਿਆ ਔਰ ਕੋਰਟਾਂ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ ਅਜੇ ਤੱਕ ਇੰਸਟੀਚੂਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਉਹਦੀਆਂ ਉਹਦਾ ਪਹਿਰਾਵਾ ਕੀ ਹੈ ਉਹਦੇ ਕਕਾਰਾਂ ਦੀ ਕੀ ਮਹਾਨਤਾ ਤੇ ਹਮੇਸ਼ਾ ਸੋਣ ਵਿੱਚ ਹੁੰਦਾ ਹੁੰਦਾ ਹੈ کہ کدھی کتے روک لائی جاتی ہے کد کتے روک لائی جاتی ہے جیدی سارے لوگ نے دنیا بھر کے لوگوں نے پُر زور ندا کی اور اس بچی واسطے میں شاباش کہنی ہے کہ انہیں کمپرومائز نہیں کیتا کہ میں کڑا لا کے جا میں کرپان لا کے انہیں اپنی جان تو پیارے کا کاران ککار پیار بنائی رکھیا اور نہ جانا منجور کر لیا پر انہیں اپنے کا کاران کوئی بھی اس طرح دی کمپرومائز نہیں کر دیتا سو شاباش اس بچی بھی ਇਨਸਾਫ ਮਿਲੇ ਮਿਲੇਗਾ ਤੇ ਇਹਨਾਂ ਲੋਕਾਂ ਨੂੰ ਮੇਰੀ ਮੈਂ ਸਮਝਦੀਆਂ ਕਿ ਇੱਕ ਲਨਤੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਗੁਰੂ ਸਿੱਖਾਂ ਦੀ ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਰੂਪ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਲੈ ਕੇ ਕਿੱਡੀਆਂ-ਕਿੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਹਾਂ ਕਿ ਵਾਰ-ਵਾਰ ਬੱਚੇ ਨੂੰ ਵਿਰਾਸਤਨਾ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਪੱਕੇ ਤੌਰ ਦੇ ਉਤੇ ਇਹ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਰੋਕਿਆ ਨਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਿਛਲੇ ਦਿਨੀ ਰਾਜਸਥਾਨ ਦੇ ਇੱਕ ਸਿੱਖ ਲੜਕੀ ਅੰਮ੍ਰਿਤਧਾਰੀ ਨੂੰ ਕਕਾਰ ਪਾਏ ਹੋਣ ਕਰਕੇ ਉਸ ਦਾ ਪੇਪਰ ਵਿੱਚ ਦਾਖਿਲ ਨਾ ਹੋਣ ਤੇ ਬੀਬੀ ਜਗੀਰ ਕੌਰ ਵੱਲੋਂ ਸ਼ਬਦਾ ਵਿੱਚ ਨਿਖੇਧੀ ਕੀਤੀ ਗਈ ਅੰਮ੍ਰਿਤਪਾਲ ਸਿੰਘ ਬਾਜ਼ਵਾ ਦੀ ਰਿਪੋਰਟ ਪੁਲਾਥ ਪਿਛਲੇ ਦਿਨਾਂ ਚ ਰਾਜਸਥਾਨ ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਇਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਗਿਆ ਪਹਿਲਾਂ ਪੁੱਛਿਆ ਕਿ ਦੱਸੋ ਜੀ ਮੈਂ ਅੰਦਰ ਜਾਣਾ ਟੈਸਟ ਦੇਣ ਔਰ 1 ਘੰਟਾ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਤੇ ਨਹੀਂ ਕਰਨ ਵਾਲੀ ਉਸ ਵੇਲੇ ਸਭ ਨੇ ਕਿਹਾ ਨਹੀਂ ਜਦੋਂ ਉਹ ਅੰਦਰ ਜਾਣ ਲੱਗੀ ਉਹਨੇ ਰੋਕ ਲਾ ਦਿੱਤੀ ਪਰ ਅਫਸੋਸ ਹੈ ਕਿ ਵਰਬਰ ਕੱਲਾ ਕਿਉਂ ਹੁੰਦੀ ਹੈ ਇੱਕ ਕੁ ਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਇਹ ਉਹ ਸਿੱਖ ਨਹੀਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨ ਨਾ ਪਾਈ ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹੱਕ ਟਾ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਆ ਉਸ ਵੇਲੇ ਸਿੱਖ ਨਜ ਨਹੀਂ ਹੁੰਦੇ ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਹਾਂ ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਔਰ ਇੱਕ ਕਕਾਰ ਜਿਹੜੇ ਹੈ ਗੁਰੂ ਸਾਹਿਬ ਜੀ ਦੀ ਮੋਹ ਹੈ ਗੁਰੂ ਸਾਹਿਬ ਨੇ ਸੰਭਲਤੇ ਹੋਏ ਹੈ ਔਰ ਸਿੱਖ ਜਿਹੜਾ ਇਹ ਤੋਂ ਬਿਨਾ ਅਧੂਰਾ ਹੈ ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸੰਗਿਦਾ ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ ਭਾਵੇਂ ਬਾਅਦ ਵਿੱਚ ਕੋਰਟਾਂ ਵਿੱਚ ਜਾਣਾ ਪਿਆ ਔਰ ਕੋਰਟਾਂ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ ਅਜੇ ਤੱਕ ਇੰਸਟੀਚੂਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਉਦਿਆਂ ਉਹਦਾ ਪਹਿਰਾਵਾ ਕੀ ਹੈ ਉਹਦੇ ਕਕਾਰਾਂ ਦੀ ਕੀ ਮਹਾਨਤਾ ਤੇ ਹਮੇਸ਼ਾ ਸੋਣ ਵਿੱਚ ਹੁੰਦਾ ਹੁੰਦਾ ਹੈ ਕਿ ਕਦੀ ਕਿਤੇ ਰੋਕ ਲਈ ਜਾਂਦੀ ਹੈ ਕਦੀ ਕਿਤੇ ਰੋਕ ਲਈ ਜਾਂਦੀ ਹੈ ਜਿਹਦੀ ਸਾਰੇ ਲੋਕਾਂ ਨੇ ਦੁਨੀਆ ਭਰ ਦੇ ਲੋਕਾਂ ਨੇ ਪੁਰਜ਼ੋਰਿੰਦਾ ਕੀਤੀ ਔਰ ਉਸ ਬੱਚੀ ਵਾਸਤੇ ਮੈਂ ਸ਼ਾਬਾਸ਼ ਕਹਿਣੀ ਹੈ ਕਿ ਉਹਨੇ ਕੰਪਰੋਮਾਈਜ਼ ਨਹੀਂ ਕੀਤਾ ਕਿ ਮੈਂ ਕੜਾ ਲਾ ਕੇ ਜਾਵਾਂ ਮੈਂ ਕਿਰਪਾਨ ਲਾ ਕੇ ਜਾਵਾਂ ਉਹਨੇ ਆਪਣੀ ਜਾਨ ਤੋਂ ਪਿਆਰੇ ਕਕਾਰਾਂ ਦੇ ਨਾਲ ਮੁਹੱਬਤ ਪਿਆਰ ਬਣਾਈ ਰੱਖਿਆ ਔਰ ਨਾ ਜਾਣਾ ਮਨਜ਼ੂਰ ਕਰ ਲਿਆ ਪਰ ਉਹਨੇ ਆਪਣੇ ਕਕਾਰਾਂ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੰਪਰੋਮਾਈਜ਼ ਨਹੀਂ ਕਰ ਦਿੱਤਾ ਸੋ ਸ਼ਾਬਾਸ਼ ਉਸ ਬੱਚੀ ਦੇ ਵੀ ਇਨਸਾਫ ਮਿਲੇਗਾ ਮਿਲੇਗਾ ਤੇ ਇਹਨਾਂ ਲੋਕਾਂ ਨੂੰ ਮੇਰੀ ਮੈਂ ਸਮਝਦੀ ਆ ਕਿ ਇੱਕ ਲਨਤੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਗੁਰੂ ਸਿੱਖਾਂ ਦੀ ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਰੂਪ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਲੈ ਕੇ ਕਿੱਡੀਆਂ-ਕਿੱਡੀਆਂ ਵੱਡੀਆਂ ਮਿਹਰਬਾਨੀਆਂ ਕੀਤੀਆਂ ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਹਾਂ ਇਹ बार-बार ਬੱਚੇ ਨੂੰ ਵਿਰਾਸਤਨਾ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਪੱਕੇ ਤੌਰ ਤੇ ਉਤੇ ਇਹ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਕੋਈ ਵੀ ਬੱਚੇ ਨੂੰ ਇਸ ਦਾ ਰੋਕਿਆ ਨਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਿਛਲੇ ਦਿਨੀ ਰਾਜਸਥਾਨ ਦੀ ਇੱਕ ਸਿੱਖ ਲੜਕੀ ਅੰਮ੍ਰਿਤਧਾਰੀ ਨੂੰ ਕਕਾਰ ਪਾਏ ਹੋਣ ਕਰਕੇ ਉਸ ਦਾ ਪੇਪਰ ਵਿੱਚ ਦਾਖਿਲ ਨਾ ਹੋਣ ਤੇ ਬੀਬੀ ਜਗੀਰ ਕੌਰ ਵੱਲੋਂ ਸ਼ਬਦਾ ਵਿੱਚ ਨਖੇਦੀ ਕੀਤੀ ਗਈ ਅੰਮ੍ਰਿਤਪਾਲ ਸਿੰਘ ਬਾਜ਼ਵਾ ਦੀ ਰਿਪੋਰਟ ਪੁਲਾਤ ਪਿਛਲੇ ਦਿਨਾਂ ਚ ਰਾਜਸਥਾਨ ਦੇ ਇੰਸਟੀਚਿਊਸ਼ਨ ਵੱਲੋਂ ਇੱਕ ਅਮਰਤਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਇਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਗਿਆ ਪਹਿਲਾਂ ਪੁੱਛਿਆ ਕਿ ਦੱਸੋ ਜੀ ਮੈਂ ਅੰਦਰ ਜਾਣਾ ਟੈਸਟ ਦੇਣ ਔਰ 1 ਘੰਟਾ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਤੇ ਨਹੀਂ ਕਰਨ ਵਾਲੀ ਉਸ ਵੇਲੇ ਸਾਬਰ ਨੇ ਕਿਹਾ ਨਹੀਂ ਜਦੋਂ ਉਹ ਅੰਦਰ ਜਾਣ ਲੱਗੀ ਉਹਨੇ ਰੋਕ ਲਾ ਦਿੱਤੀ ਬੜਾ ਅਫਸੋਸ ਹੈ ਕਿ ਵਾਰਬਰ ਕਿੱਲਾ ਕਿਉਂ ਹੁੰਦੀ ਹੈ ਇਹ ਕੁ ਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਇਹ ਉਹ ਸਿੱਖ ਨਹੀਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨ ਨਾ ਪਾਰੀ ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਟਾ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਹੈ ਉਸ ਵੇਲੇ ਸਿੱਖ ਨਜ ਨਹੀਂ ਹੁੰਦੇ ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਨੇ ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਔਰ ਇੱਕ ਕਕਾਰ ਜਿਹੜੇ ਹੈ ਗੁਰੂ ਸਾਹਿਬ ਜੀ ਦੀ ਮੋਹ ਰਹਿ ਗੁਰੂ ਸਾਹਿਬ ਨੇ ਸੰਤ ਦਿੱਤੇ ਹੋਏ ਹੈ ਔਰ ਸਿੱਖ ਜਿਹੜਾ ਇਹ ਤੋਂ ਬਿਨਾ ਅਧੂਰਾ ਹੈ ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸੰਗਿਦਾ ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ ਭਾਵੇਂ ਬਾਅਦ ਵਿੱਚ ਕੋਰਟ ਵਿੱਚ ਜਾਣਾ ਪਿਆ ਔਰ ਕੋਰਟ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀ ਹੈ ਪਰ ਦੁਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ ਅਜੇ ਤੱਕ ਇੰਸਟੀਚਿਊਸ਼ਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਉਹਦੀਆਂ ਉਹਦਾ ਪਹਿਰਾਵਾ ਕੀ ਹੈ ਉਹਦੇ ਕਕਾਰਾਂ ਦੀ ਕੀ ਮਹਾਨਤਾ ਤੇ ਹਮੇਸ਼ਾ ਸੋਣ ਵਿੱਚ ਹੁੰਦਾ ਹੁੰਦਾ ਹੈ ਕਿ ਕਦੀ ਕਿਤੇ ਰੋਕ ਲਈ ਜਾਂਦੀ ਹੈ ਕਦੀ ਕਿਤੇ ਰੋਕ ਲਈ ਜਾਂਦੀ ਹੈ ਜਿਹਦੀ ਸਾਰੇ ਲੋਕਾਂ ਨੇ ਦੁਨੀਆ ਭਰ ਦੇ ਲੋਕਾਂ ਨੇ ਪੁਰਜ਼ੋਰਿੰਦਾ ਕੀਤੀ ਔਰ ਉਸ ਬੱਚੀ ਵਾਸਤੇ ਮੈਂ ਸ਼ਾਬਾਸ਼ ਕਹਿਣੀ ਹੈ ਕਿ ਉਹਨੇ ਕੰਪਰੋਮਾਈਜ਼ ਨਹੀਂ ਕੀਤਾ ਕਿ ਢੱਕੜਾ ਲਾ ਕੇ ਜਾਮਾ ਨਕਿਰਪਾਨ ਲਾ ਕੇ ਜਾਮਾ ਉਹਨੇ ਆਪਣੀ ਜਾਨ ਤੋਂ ਪਿਆਰੇ ਕਕਾਰਾਂ ਦੇ ਨਾਲ ਮੁਹੱਬਤ ਪਿਆਰ ਬਣਾਈ ਰੱਖਿਆ ਔਰ ਨਾ ਜਾਣਾ ਮੰਜ਼ੂਰ ਕਰ ਲਿਆ ਪਰ ਉਹਨੇ ਆਪਣੇ ਕਕਾਰਾਂ ਨਾਲ ਕੋਈ ਵੀ ਇਸ ਤਰ੍ਹਾਂ ਦੀ ਕੰਪਰੋਮਾਈਜ਼ ਨਹੀਂ ਕਰ ਦਿੱਤਾ ਸੋ ਸ਼ਾਬਾਸ਼ ਉਸ ਬੱਚੀ ਦੇ ਵੀ ਇਨਸਾਫ ਮਿਲੇਗਾ ਮਿਲੇਗਾ ਤੇ ਇਹਨਾਂ ਲੋਕਾਂ ਨੂੰ ਮੇਰੀ ਮੈਂ ਸਮਝਦੀ ਹਾਂ ਕਿ ਇੱਕ ਲਾਣਤੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਬੁਸਿੱਖਾਂ ਦੀ ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਰੂਪ ਦੀ ਜਿਹਨਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਲੈ ਕੇ ਕੱਡੀਆਂ-ਕੱਡੀਆਂ ਵੱਡੀਆਂ ਮਹਾਨੀਆਂ ਕੀਤੀਆਂ ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਹਾਂ ਕਿ ਵਾਰ-ਵਾਰ ਬੱਚੇ ਨੂੰ ਵਿਰਾਸਤਨਾ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਪੱਕੇ ਤੌਰ ਦੇ ਉੱਤੇ ਇਹ ਹਦਾਇਤਾਂ ਜਾਰੀ ਕੀਤੀਆਂ ਜਾਣ ਕਿ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਰੋਕਿਆ ਨਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਿਛਲੇ ਦਿਨੀ Rajasthan ਦੇ ਇੱਕ ਸਿੱਖ ਲੜਕੀ ਅੰਮ੍ਰਿਤਧਾਰੀ ਨੂੰ ਕਕਾਰ ਪਾਏ ਹੋਣ ਕਰਕੇ ਉਸ ਦਾ ਪੇਪਰ ਵਿੱਚ ਦਾਖਿਲ ਨਾ ਹੋਣ ਤੇ ਬੀਬੀ ਜਗੀਰ ਕੌਰ ਵੱਲੋਂ ਸ਼ਬਦਾ ਵਿੱਚ ਨਖੇਦੀ ਕੀਤੀ ਗਈ ਅੰਮ੍ਰਿਤਪਾਲ ਸਿੰਘ ਬਾਜ਼ਵਾਦੀ ਰਿਪੋਰਟ ਪੁਲਾਥ ਪਿਛਲੇ ਦਿਨਾਂ ਚ Rajasthan ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਐਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਗਿਆ ਪਹਿਲਾਂ ਪੁੱਛਿਆ ਕਿ ਦੱਸੋ ਜੀ ਮੈਂ ਅੰਦਰ ਜਾਣਾ ਟੈਸਟ ਦੇਣ ਔਰ 1 ਘੰਟਾ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਨਹੀਂ ਕਰਨ ਵਾਲੀ ਉਸ ਵੇਲੇ ਸਾਹਿਬ ਨੇ ਕਿਹਾ ਨਹੀਂ ਜਦੋਂ ਉਹ ਅੰਦਰ ਜਾਣ ਲੱਗੀ ਉਹਨੇ ਰੋਕ ਲਾ ਦਿੱਤੀ ਬੜਾ ਅਫਸੋਸ ਹੈ ਕਿ ਵਰਬਰ ਕੱਲਾ ਕਿਉਂ ਹੁੰਦੀ ਹੈ ਕਿ ਕੁ ਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਅਦਾਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਇਹ ਉਹ ਸਿੱਖ ਨਹੀਂ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨਾਂ ਵਾਰੀਆਂ ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਟਾ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਹਨ ਉਸ ਵੇਲੇ ਸਿੱਖ ਨਾ ਜੰਗੇ ਹੁੰਦੇ ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਔਰ ਇਹ ਕਕਾਰ ਜਿਹੜੇ ਹੈ ਗੁਰੂ ਸਾਹਿਬ ਜੀ ਦੀ ਮੋਹ ਰ ਹੈ ਗੁਰੂ ਸਾਹਿਬ ਨੇ ਸੰਕਲਪਤੇ ਹੋਏ ਹੈ ਔਰ ਸਿੱਖ ਜਿਹੜਾ ਇਹ ਤੋਂ ਬਿਨਾ ਅਧੂਰਾ ਹੈ ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸੰਬਿਧ ਹੈ ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ ਭਾਵੇਂ ਬਾਅਦ ਵਿੱਚ ਕੋਰਟ ਵਿੱਚ ਜਾਣਾ ਪਿਆ ਔਰ ਕੋਰਟ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ ਅਜੇ ਤੱਕ ਇੰਸਟੀਚੂਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਉਹਦੀਆਂ ਉਹਦਾ ਪਹਿਰਾਵਾ ਕੀ ਹੈ ਉਹਦੇ ਕਕਾਰਾਂ ਦੀ ਕੀ ਮਹਾਨਤਾ ਹੈ ہمیشہ سننے میں چوندہ ہوندہ ہے کہ کدھی کتے روک لائی جاندی ہے کدھی کتے روک لائی جاندی ہے جی سارے لوکہ نے دنیا بھر لوکہ نے پور زور نندہ کی تھی اور اس بچی واسطے میں شاباش کہنی ہے کہ انہیں کمپرومائز نہیں کیتا کہ میں کڑا لا کے جا میں کرپان لا کے انہیں اپنی جان تو پیارے کا کاران ککار پیار بنائی رکھیا اور نہ جانا منجور کر لیا پر انہیں اپنے کا کاران ہا. کوئی بھی اس طرح کی کمپرومائز نہیں کر دیتا ਸੋ ਸ਼ਾਬਾਸ਼ ਉਸ ਬੱਚੀ ਦੇ ਵੀ ਇਨਸਾਫ ਮਿਲੇਗਾ ਮਿਲੇਗਾ ਤੇ ਇਹਨਾਂ ਲੋਕਾਂ ਨੂੰ ਮੇਰੀ ਮੈਂ ਸਮਝਦੀ ਆ ਕਿ ਇੱਕ ਲਨਤੀ ਹੁੰਦੀ ਹੈ ਇਹਨਾਂ ਸਰਕਾਰਾਂ ਵਾਸਤੇ ਕਿ ਉਹ ਅਜੇ ਤੱਕ ਇੰਪੋਰਟੈਂਸ ਹੀ ਨਹੀਂ ਸਮਝ ਸਕੇ ਇਹਨਾਂ ਗੁਰੂ ਸਿੱਖਾਂ ਦੀ ਇਹਨਾਂ ਸਿੰਘਾਂ ਦੀ ਔਰ ਖਾਲਸੇ ਦੇ ਇਸ ਰੂਪ ਦੀ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਇਸ ਖਾਲਸੇ ਨੇ ਗੁਰੂ ਪਾਤਸ਼ਾਹ ਜੀ ਬਖਸ਼ਿਸ਼ ਲੈ ਕੇ ਕਿੱਡੀਆਂ-ਕਿੱਡੀਆਂ ਵੱਡੀਆਂ ਪਰਬਾਨੀਆਂ ਕੀਤੀਆਂ ਸੋ ਮੈਂ ਸਰਕਾਰਾਂ ਤੋਂ ਮੰਗ ਕਰਦੀ ਆ ਕਿ ਵਾਰ-ਵਾਰ ਬੱਚੇ ਨੂੰ ਵਿਰਾਸਤਨਾ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਪੱਕੇ ਤੌਰ ਤੇ ਉਤੇ ਹਦਾਇਤਾਂ ਜਾਰੀ ਕੀਤੀਆਂ ਜਾਣ ਵੀ ਕੋਈ ਵੀ ਬੱਚੇ ਨੂੰ ਇਸ ਤਰ੍ਹਾਂ ਰੋਕਿਆ ਨਾ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਪਿਛਲੇ ਦਿਨੀ ਰਾਜਸਥਾਨ ਦੇ ਇੱਕ ਸਿੱਖ ਲੜਕੀ ਅੰਮ੍ਰਿਤਧਾਰੀ ਨੂੰ ਕਕਾਰ ਪਾਏ ਹੋਣ ਕਰਕੇ ਉਸ ਦਾ ਪੇਪਰ ਵਿੱਚ ਦਾਖਿਲ ਨਾ ਹੋਣ ਤੇ ਬੀਬੀ ਜਗੀਰ ਕੌਰ ਵੱਲੋਂ ਸ਼ਬਦਾ ਵਿੱਚ ਨਖੇਦੀ ਕੀਤੀ ਗਈ ਅੰਮ੍ਰਿਤਪਾਲ ਸਿੰਘ ਬਾਜ਼ਵਾਦੀ ਰਿਪੋਰਟ ਪੁਲਾਥ ਪਿਛਲੇ ਦਿਨਾਂ ਚ ਰਾਜਸਥਾਨ ਦੀ ਇੰਸਟੀਚਿਊਸ਼ਨ ਵੱਲੋਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਬੀਬੀ ਨੂੰ ਆਪਣੇ ਕਕਾਰਾਂ ਸਹਿਤ ਇਗਜ਼ਾਮ ਦੇ ਵਿੱਚ ਜਾਣ ਤੋਂ ਰੋਕਿਆ ਗਿਆ ਤੇ ਦੁੱਖ ਉਸ ਵੇਲੇ ਵੀ ਲੱਗਿਆ ਜਦੋਂ ਬੀਬਾ ਨੇ ਆਪ ਗਿਆ ਪਹਿਲਾਂ ਪੁੱਛਿਆ ਕਿ ਦੱਸੋ ਜੀ ਮੈਂ ਅੰਦਰ ਜਾਣਾ ਟੈਸਟ ਦੇਣ ਔਰ 1 ਘੰਟਾ ਪਹਿਲਾਂ ਉੱਥੇ ਪਹੁੰਚ ਗਈ ਕਿ ਮੈਨੂੰ ਕੋਈ ਕਿਸੇ ਕਿਸਮ ਦੀ ਕੋਈ ਸ਼ਰਤ ਪੂਰੀ ਤੇ ਨਹੀਂ ਕਰਨ ਵਾਲੀ ਉਸ ਵੇਲੇ ਸਾਹਿਬ ਨੇ ਕਿਹਾ ਨਹੀਂ ਜਦੋਂ ਉਹ ਅੰਦਰ ਜਾਣ ਲੱਗੀ ਉਹਨੇ ਰੋਕ ਲਾ ਦਿੱਤੀ ਕਿ ਬੜਾ ਸੋਚਿਆ ਕਿ ਵਾਰ ਵਰ ਕੱਲਾ ਕਿਉਂ ਹੁੰਦੀ ਹੈ ਇਹ ਕੁ ਸਿੱਖਾਂ ਵਾਸਤੇ ਕਿਉਂ ਇਹ ਸਾਰੇ ਇਸ ਤਰ੍ਹਾਂ ਦੀਆਂ ਹਦਾਇਤਾਂ ਜਾਰੀ ਕੀਤੀਆਂ ਜਾਂਦੀਆਂ ਕਿ ਇਹ ਉਹ ਸਿੱਖ ਨੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਆਪਣੀ ਜਾਨ ਨਾ ਵਾਰੀ ਅੱਜ ਵੀ ਬਾਰਡਰਾਂ ਦੇ ਉੱਤੇ ਆਪਣੀ ਹਿੱਕ ਟਾ ਕੇ ਜਦੋਂ ਉਹ ਤਿਰੰਗੇ ਝੰਡੇ ਵਿੱਚ ਬੰਦ ਹੋ ਕੇ ਆਉਂਦੇ ਆ ਉਸ ਵੇਲੇ ਸਿੱਖ ਨਜ਼ਰ ਨਹੀਂ ਹੁੰਦੇ ਉਸ ਵੇਲੇ ਉਹਨਾਂ ਦੀ ਕੁਰਬਾਨੀ ਨੂੰ ਅਸੀਂ ਭੁੱਲ ਜਾਂਦੇ ਹਾਂ ਜਦੋਂ ਕੋਈ ਸਾਡੇ ਬੱਚੇ ਆਪਣਾ ਹੱਕ ਲੈਣਾ ਚਾਹੁੰਦੇ ਔਰ ਇੱਕ ਕਕਾਰ ਜਿਹੜੇ ਹੈ ਗੁਰੂ ਸਾਹਿਬ ਜੀ ਦੀ ਮੋਹ ਹੈ ਗੁਰੂ ਸਾਹਿਬ ਨੇ ਸੰਭਲਤੇ ਹੋਏ ਹੈ ਔਰ ਸਿੱਖ ਜਿਹੜਾ ਇਹ ਤੋਂ ਬਿਨਾ ਅਧੂਰਾ ਹੈ ਸਿੱਖ ਇਹ ਜਾਨ ਨੂੰ ਪਿਆਰੇ ਆਪਣੇ ਕਕਾਰ ਸੰਬਿਧ ਹੈ ਔਰ ਬੱਚੀ ਨੂੰ ਇੰਨਾ ਹਰਾਸ ਕੀਤਾ ਗਿਆ ਭਾਵੇਂ ਬਾਅਦ ਵਿੱਚ ਕੋਰਟ ਵਿੱਚ ਜਾਣਾ ਪਿਆ ਔਰ ਕੋਰਟ ਫਿਰ ਵੀ ਮਾੜਾ ਮੋਟਾ ਇਨਸਾਫ ਦੇਣ ਦੀ ਗੱਲ ਕਰਦੀਆਂ ਪਰ ਦੁੱਖ ਦੀ ਗੱਲ ਇਹ ਹੈ ਕਿ ਸਰਕਾਰਾਂ ਕੀ ਕਰਦੀਆਂ ਅਜੇ ਤੱਕ ਇੰਸਟੀਚੂਨ ਵਾਲਿਆਂ ਨੂੰ ਜਾਂ ਸਰਕਾਰਾਂ ਨੂੰ ਇਹ ਨਹੀਂ ਪਤਾ ਲੱਗਾ ਕਿ ਗੁਰਸਿੱਖ ਬੀਬੀ ਜਾਂ ਗੁਰਸਿੱਖ ਸਿੰਘ ਜਿਹੜਾ ਉਦਿਆਂ ਉਹਦਾ ਪਹਿਰਾਵਾ ਕੀ ਹੈ ਉਹਦੇ ਕਕਾਰਾਂ ਦੀ ਕੀ ਮਹਾਨਤਾ ਤੇ ਹਮੇਸ਼ਾ ਸੋਣ ਵਿੱਚ ਹੁੰਦਾ ਹੁੰਦਾ ਕਿ ਕਦੀ ਕਿਤੇ ਰੋਕ ਲਈ ਜਾਂਦੀ ਹੈ ਕਦੀ ਕਿਤੇ ਰੋਕ ਲਈ ਜਾਂਦੀ ਹੈ ਜਿਹਦੀ ਸਾਰੇ ਲੋਕਾਂ ਨੇ ਦੁਨੀਆ ਭਰ ਦੇ ਲੋਕਾਂ ਨੇ ਪੁਰਜ਼ੋਰ ਰੰਦਾ ਕੀਤੀ ਔਰ ਉਸ ਬੱਚੀ ਵਾਸਤੇ ਮੈਂ ਸ਼ਾਬਾਸ਼ ਕਹਿਨੀ ਹੈ ਕਿ ਉਹਨੇ ਕੰਪਰੋਮਾਈਜ਼ ਨਹੀਂ ਕੀਤਾ ਕਿ ਮੈਂ ਕੜਾ ਲਾ ਕੇ ਜਾਵਾਂ ਮੈਂ ਕਿਰਪਾਨ ਲਾ ਕੇ ਜਾਵਾਂ ਉਹਨੇ ਆਪਣੀ ਜਾਨ ਤੋਂ ਪਿਆਰੇ ਕਕਾਰਾਂ ਦੇ ਨਾਲ ਮੁਹੱਬਤ ਪਿਆਰ ਬਣਾਈ ਰੱਖਿਆ ਔਰ ਨਾ ਜਾਣਾ ਮਨਜ਼ੂਰ ਕਰ ਲਿਆ peruani apapun kekarantinaan, kohi bi istirahat